ਅਕਾਲੀ ਦਲ ਹੁਣ ਵਿਰੋਧੀਆਂ ਦੇ ਮੋਢਿਆਂ ਤੇ ਚੜ੍ਹਿਆ ਆਉਂਦਾ, ਕਿਉਂਕਿ ਜਿਵੇਂ ਪਿਛਲੇ ਨੌਂ ਸਾਲ, ਪਹਿਲਾਂ ਪੰਜ ਸਾਲ ਕਾਂਗਰਸ ਨੇ, ਫਿਰ ਆ ਚਾਰ ਸਾਲ ਨਕਲੀ ਇਨਕਲਾਬੀਆਂ ਨੇ, ਝੂਠ ਦੇ ਬਦਲਾਵ ਨੇ, ਜਿਵੇਂ ਪੰਜਾਬ ਦੇ ਨਾਲ, ਪੰਜਾਬ ਦੇ ਹਰ ਵਰਗ ਦੇ ਨਾਲ ਠੱਗੀ ਮਾਰੀ ਆ, ਹੁਣ ਪੰਜਾਬ ਦੇ ਹਰ ਵਰਗ ਨੂੰ, ਭਾਵੇਂ ਉਹ ਪੰਜਾਬ ਦੇ ਨੌਜਵਾਨ ਨੇ, ਭਾਵੇਂ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਹਰ ਵਰਗ ਨੂੰ ਇਹ ਲੱਗਦਾ, ਹਰ ਵਰਗ ਆਸ ਰੱਖਦਾ ਕਿ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਅਕਾਲੀ ਦਲ ਸਵਾਰ ਸਕਦਾ। ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵੱਧ ਰਹੇ ਕਾਫਲੇ ਨੂੰ, ਪੰਜਾਬ ਦੇ ਵਿੱਚ ਪਿੰਡ ਪਿੰਡ ਤੋਂ, ਮੋੜ ਮੋੜ ਤੋਂ ਅਕਾਲੀ ਦਲ ਦੀਆਂ ਹੋ ਰਹੀਆਂ ਉਹਨਾਂ ਦੀ ਅਗਵਾਈ ਦੇ ਵਿੱਚ ਗੱਲਾਂ ਨੂੰ ਦੇਖਦੇ ਹੋਏ ਅੱਜ ਬਦਲਾਅ ਬੌਂਦਲਿਆ ਫਿਰਦਾ, ਭਗਵੰਤ ਮਾਨ ਬੌਂਦਲਿਆ ਫਿਰਦਾ। ਜੇ ਕੋਈ ਜਾ ਕੇ ਆ ਦਿੱਲੀ ਤੋਂ ਮੈਨੂੰ ਪਤਾ ਲੱਗਿਆ ਜਿਹੜੀਆਂ ਟੀਮਾਂ ਆਈਆਂ ਨੇ, ਕਹਿੰਦੇ ਕਾਪੀ ਪੈਨ ਲੈ ਕੇ ਉਹ ਭਗਵੰਤ ਮਾਨ ਨੂੰ ਪੁੱਛਦੀਆਂ ਨੇ ਕਿ ਪੰਜਾਬ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਲਈ ਕੀ ਕੀਤਾ? ਕਹਿੰਦਾ ਹੈ ਸੁਖਬੀਰ ਬਾਦਲ। ਕੋਈ ਸਵਾਲ ਪੁੱਛ ਲਓ, ਉਹਨੂੰ ਇੱਕੋ ਜਵਾਬ ਹੈ, ਕਹਿੰਦਾ ਸੁਖਬੀਰ ਬਾਦਲ। ਕਹਿੰਦੇ ਜੀ ਪੰਜਾਬ 'ਚ ਕੋਈ ਏਅਰਪੋਰਟ, ਕੋਈ ਕਾਲਜ, ਕੋਈ ਸਕੂਲ, ਕੋਈ ਹਸਪਤਾਲ, ਕੋਈ ਨਵੀਂ ਸੜਕ ਬਣਾਈ ਹੈ? ਜਵਾਬ ਆਉਂਦਾ, ਕਹਿੰਦਾ ਸੁਖਬੀਰ ਬਾਦਲ। ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ। ਉਹਦਾ ਕਾਰਨ ਇੱਕੋ ਆ, ਕਿਉਂਕਿ ਚੱਪੇ ਚੱਪੇ ਤੇ ਬਣੀਆਂ ਹੋਈਆਂ ਸੜਕਾਂ, ਏਅਰਪੋਰਟ, ਹਸਪਤਾਲ, ਸਕੂਲ, ਕਾਲਜ। ਅੱਜ ਹਾਲਾਤ ਇਹ ਨੇ, ਦੇਖੋ ਸੋਚ ਦਾ ਫਰਕ ਕਿੰਨਾ। ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਫਰਕ ਦੇਖੋ ਸੋਚ ਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿਕਾਸ ਕਿਹਨੂੰ ਕਹਿੰਦੇ ਸੀ? ਉਹ ਵਿਕਾਸ ਕਹਿੰਦੇ ਸੀ ਵੱਡੇ ਵੱਡੇ ਬਿਜਲੀ ਦੇ ਥਰਮਲ ਪਲਾਂਟ ਲਾ ਕੇ ਕਹਿੰਦੇ ਸੀ ਕਿ ਪੰਜਾਬ ਦਾ ਵਿਕਾਸ ਕਰਿਆ। ਤੇ ਆ ਆ ਇਹਨਾਂ ਦੇ ਆ ਝੂਠ ਵਾਲਿਆਂ ਦੇ ਵਿਕਾਸ ਨੂੰ ਸੁਣ ਲਓ, ਪਤੰਦਰ ਟਰਾਂਸਫਾਰਮਾਂ ਦੇ ਰੀਬਨ ਕੱਟ ਕੇ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ। ਤੇ ਹਾਲਾਤ ਦੇਖੋ, ਕੋਈ ਸਮਾਂ ਸੀ ਅਕਾਲੀ ਦਲ ਕਾਲਜ ਬਣਾਉਂਦਾ ਸੀ, ਯੂਨੀਵਰਸਿਟੀਆਂ ਬਣਾਉਂਦਾ ਸੀ, ਸਕੂਲ ਬਣਾਉਂਦਾ ਸੀ, ਤੇ ਪਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲਮ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ। ਕਿ ਭਗਵੰਤ ਮਾਨ ਸਿਆਂ, ਤੂੰ ਅੱਜ ਅਕਾਲ ਤਖਤ ਸਾਹਿਬ ਵੱਲ ਉਂਗਲੀਆਂ ਕਰਕੇ ਸਵਾਲ ਜਵਾਬ ਕਰਨ ਦੀ ਐਲਾਨ ਕਰਦਾ। ਤੇਰੀ ਔਕਾਤ ਨਹੀਂ, ਤੇਰੀ ਇੰਨੀ ਔਕਾਤ ਨਹੀਂ ਭਗਵੰਤ ਮਾਨ ਸਿਆਂ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇ। ਤੈਨੂੰ ਮੈਂ ਚੈਲੰਜ ਕਰਦਾ, ਯੂਥ ਅਕਾਲੀ ਦਲ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ, ਤੇਰੀ ਇੰਨੀ ਹਿੰਮਤ ਨਹੀਂ ਕਿ ਤੂੰ ਅਕਾਲ ਤਖਤ ਸਾਹਿਬ ਨੂੰ ਜਾ ਕੇ ਸਵਾਲ ਜਵਾਬ ਕਰੇ। ਜੇ ਤੈਂ ਸਵਾਲ ਜਵਾਬ ਕਰਨੇ ਆ, ਅਸੀਂ ਤੇਰੇ ਨਾਲ ਸਵਾਲ ਜਵਾਬ ਕਰਦੇ ਆ ਪੰਜਾਬ ਦੇ ਨੌਜਵਾਨ। ਤੈਨੂੰ ਪੰਦਰਾਂ ਦਿਨ ਦਾ ਨਾ, ਤੀਹ ਜਨਵਰੀ ਤੱਕ, ਤੀਹ ਜਨਵਰੀ ਤੱਕ ਤੂੰ ਬੁਲਾ, ਟਾਈਮ ਤੇਰਾ, ਥਾਂ ਤੇਰੀ, ਕੈਮਰੇ ਤੇਰੇ, ਪੁਲਿਸ ਤੇਰੀ, ਫੌਜ ਤੇਰੀ, ਕੱਲਾ ਆਉਂਗਾ, ਕੱਲਾ ਆਉਂਗਾ। ਤੂੰ ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਤੇ ਬਹਿਸ ਕਰ ਲਈ, ਡਿਵੈਲਪਮੈਂਟ ਤੇ ਬਹਿਸ ਕਰ ਲਈ, ਲੋਕ ਭਲਾਈ ਸਕੀਮਾਂ ਤੇ ਬਹਿਸ ਕਰ ਲਈ, ਜਿਹੜੇ ਮਰਜ਼ੀ ਮੁੱਦੇ ਤੇ ਬਹਿਸ ਕਰ ਲਈ। ਜੇ ਤੀਹ ਜਨਵਰੀ ਤੱਕ ਭਗਵੰਤ ਮਾਨ ਸਾਹਿਬ ਤੇਰੇ 'ਚ ਹਿੰਮਤ ਨਹੀਂ ਕਿ ਤੂੰ ਯੂਥ ਦੇ ਪ੍ਰਧਾਨ ਨੂੰ ਬੁਲਾ ਕੇ ਬਹਿਸ ਕਰ ਸਕੇ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਫਿਊਚਰ ਤੇ, ਤਾਂ ਤੀਹ ਜਨਵਰੀ ਤੋਂ ਬਾਅਦ ਮੈਂ ਤੇਰੇ ਘਰ ਆਉਂਗਾ। ਫਿਰ ਫਿਰ ਡੱਕੀ ਤੂੰ, ਮੈਂ ਤੇਰੇ ਘਰੇ ਆਉਂਗਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਨੌਜਵਾਨਾਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ, ਪੰਜਾਬ ਦੀਆਂ ਬੀਬੀਆਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ, ਪੰਜਾਬ ਦੇ ਭਵਿੱਖ ਦੇ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ। ਸੋ ਇਸ ਲਈ ਮੈਂ ਇੱਕ ਜੈਕਾਰਾ ਲਾਉਣ ਲੱਗਿਆ, ਦੱਬ ਕੇ ਜੈਕਾਰੇ ਦੀ ਦਾ ਸਾਥ ਦੇ ਕੇ, ਜੈਕਾਰਾ ਬੁਲਾ ਕੇ ਭਗਵੰਤ ਮਾਨ ਨੂੰ ਦੱਸ ਦਿਓ ਕਿ ਲੱਤਾਂ 'ਚ ਜਾਨ ਭਰ ਲੈ, ਹੁਣ ਪੰਜਾਬ ਦੇ ਨੌਜਵਾਨ ਚੱਪੇ ਚੱਪੇ ਤੇ ਤੇਰੇ ਨਾਲ ਬਹਿਸ ਕਰਨ ਲਈ ਤਿਆਰ ਖੜੇ ਨੇ।